सीएम साहब बिहाराइता ਦੇ ਅਨੁਸਾਰ ਜਿਹੜਾ ਮਾੜੀ ਅਨਸਰ ਦੇ ਖਿਲਾਫ ਮੋਗਾ ਪੁਲਿਸ ਵੱਲੋਂ ਪੰਜਾਬ ਪੁਲਿਸ ਵੱਲੋਂ ਅਸੀਂ ਆਲਰੇਡੀ ਮੋਹਮ ਚਲਾਈ ਹੋਈ ਹੈ ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀਆਈਏ ਦੀ ਟੀਮ ਗਸ਼ਤੇ ਸੀਗੀ ਰਾਤ ਦਾ ਟਾਈਮ ਸੀਗਾ ਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ ਦੋ ਨੌਜਵਾਨ ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ ਬਜਾਏ ਭਜਾਣ ਦੀ ਕੋਸ਼ਿਸ਼ ਕੀਤੀ ਸਕੂਟਰ 'ਤੇ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਇਹ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ ਇੱਕ ਬੰਦਾ ਉਥੋਂ ਡਿੱਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ ਦੋਨੋਂ ਬੰਦੇ ਦਾਖਲ ਹੈਗੇ ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਜੀ ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ ਜਿਹੜੇ ਕਿ ਦੇਸੀ ਹੈਗੇ ਨੇ ਇਹ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਦੌਰ ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਕੀ ਇਨਸੀਡੈਂਟ ਹੋਇਆ ਸੀ ਇਹ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੇਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬਿਕਰੀ ਤੇ ਹੋਈ ਸੀ ਸੋ ਉਹ ਦੋਨੋਂ ਵਾਰਦਾਤਾ ਵੀ ਇਸੀ ਬੰਦਿਆਂ ਨੇ ਕੀਤੀਆਂ ਸੀਗੀਆਂ ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ 167 ਨੰਬਰ ਐਫ ਆਈ ਆਰ ਹੈਗੀ ਹੈ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਗਨ ਪਾਨ ਦਾ ਜਿਹੜਾ ਕਾਰਵਾਈ ਹੁੰਦੀ ਹੈ 132 221 ਜਿਹੜਾ ਆਪਣਾ ਭਾਰਤੀ ਨਿਆਇ ਸੰਹਿਤਾ ਬੀ ਐਨ ਐਸ ਨਵੇਂ ਕਾਨੂੰਨ ਹੈ ਉਹਦੇ ਅੰਦਰ ਤੇ ਨਾਲ 2554 59 ਅਸਲਾ ਐਕਟ ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਇਹ ਸਭ ਮੋਗੜ ਕਿੱਥੇ ਹੋਈ ਹੈ ਸਰ ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਹੈ ਮੋਗਾ ਜਿਹੜਾ ਮੈਡੀ ਸਿਟੀ ਹਸਪੀਟਲ ਉਹਦੇ ਆਪੋਜ਼ਿਟ ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਟ ਕਰ ਰਹੀ ਸੀ ਇਹਨਾਂ ਦਾ ਉੱਥੇ ਟਕਰਾ ਹੋਇਆ ਸਰ ਦੋਸ਼ੀਆਂ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਜੀ ਪੁਲਿਸ ਕਰਮੀਆਂ ਤੇ ਜਗਮੀ ਸਰ ਨਹੀਂ ਪੁਲਿਸ ਕਰਮੀਆਂ ਦਾ ਸੇਫਟੀ ਹੈ ਜੀ ਸਾਡੇ ਮੁਲਾਜ਼ਮ ਪਾਰਟੀ ਸੇਫ ਹੈ ਇਹ ਦੋਨੋਂ ਕਿੱਥੇ ਰਹਿਣ ਵਾਲੇ ਸਨ ਇਹ ਦੋਨੋਂ ਮੋਗਾ ਸ਼ਹਿਰ ਦੀ ਰਹਿਣ ਵਾਲੇ ਹੈਗੇ ਆ ਜ ਤਿੰਨ ਤਿੰਨ ਪਰਚੇ ਦੋਨਾਂ ਤੇ ਪ੍ਰਾਣੀ ਦਰਜ ਹੈਗੇ ਨੇ ਤੇ ਇੱਕ ਡਿਸਟ੍ਰਿਕਟ ਜਿਵੇਂ ਫਰੀਦਕੋਟ ਦੇ ਹੈਗੇ ਆ ਦੋ ਮੋਗੇ ਦੇ ਆ ਤੇ ਇੱਕ ਬੰਦੇ ਦੇ ਇੱਕ ਲੁਧਿਆਣੇ ਦਾ ਵੀ ਹੈਗਾ ਇਸੇ ਗੋੜਨਾ ਤਾਲ ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਆ ਜੀ ਜੋ ਪ੍ਰੀਲੀਮਿਨਰੀ ਤੌਰ ਤੇ ਪਹਿਲਾਂ ਚੱਲਿਆ ਉਹ ਗੋਪੀ ਨਾਮ ਦਾ ਇੱਕ ਬੰਦਾ ਹੈਗਾ ਬਾਹਰ ਬੈਠਾ ਹੈ ਉਹਦੇ ਨਾਲ ਇਹਨਾਂ ਦੀ ਕੁਝ ਪੁੱਛਗਿੱਛ ਆਈਏ ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਹੈ ਉਹਦੇ ਫੋਨਾਂ ਦੀ ਤੇ ਨਾਲ ਸਾਰੀ ਇਹਨਾਂ ਦੀ ਜਿਹੜੀ ਅਸੀਂ ਡਿਟੇਲ ਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਵੀ ਕਰਾਂਗੇ ਵੀ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਲਈ ਕਹਨੇ ਕਰਵਾਈਆਂ ਜਾਂ ਇਹਨਾਂ ਸਿਰਫ ਸਨੇਚਿੰਗ ਕਰਨਾ ਸੀ ਜਾਂ ਕੋਈ ਹੋਰ ਤੋਂ ਸਾਰਾ ਡਿਟੇਲ ਚ ਕਿਉਂਕਿ ਹਲੇ ਉਹ ਦਾਖਲ ਹੈਗੇ ਨਹੀਂ ਸੋ ਜਦੋਂ ਉਹ ਠੀਕ ਹੋ ਜਾਣਗੇ ਅਸੀਂ ਉਹਨਾਂ ਤੋਂ ਪੁੱਛ ਕੇ ਡਿਟੇਲ ਚ ਕਰਾਂਗੇ ਫਿਰ ਉਸ ਤੋਂ ਬਾਅਦ ਹੋਰ ਨਹੀਂ ਨਹੀਂ ਫਿਲਹਾਲ ਦੋ ਹੀ ਬੰਦੇ ਅਰੈਸਟ ਹੋਏ ਜਿਹੜਾ ਜਿਹੜਾ 10000 ਦਾ ਹੋਈ ਸੀ ਸਰ ਉਹ ਦੱਸਿਆ ਜਾ ਰਿਹਾ ਸੀ ਕਿ ਜੀ ਮੋਟਰਸਾਈਕਲ ਸਵਾਰ ਕਿੰਨੇ ਆ ਜੀ ਜੀ ਉਹ ਜਿਹੜਾ 3ਰਡ ਬੰਦਾ ਹੈਗਾ ਉਹ ਇਹਨਾਂ ਤੋਂ ਅਸੀਂ ਪਤਾ ਕਰ ਲਿਆ ਕੌਣ ਹੈ ਉਹਦੇ ਪਿੱਛੇ ਵੀ ਟੀਮਾਂ ਲਾਈਆਂ ਕੱਲ ਦੋ ਹੀ ਬੰਦੇ ਸੀ ਸਰ ਇਸੇ ਬੰਦ ਨੂੰ ਟਾਰਗੇਟ ਕਿਉਂ ਬਣਾਇਆ ਗਿਆ ਇਹਨਾਂ ਲੋਕ ਮੈਂ ਜਿਵੇਂ ਦੱਸਿਆ ਨਾ ਜੀ ਕੀ ਹੁਣ ਉਹ ਡਿਟੇਲ ਚ ਅਸੀਂ ਪੁੱਛ ਇਹ ਉਹਦੇ ਵਿੱਚ ਅਸੀਂ ਤੁਹਾਨੂੰ ਤਫਤੀਸ਼ ਦੇ ਦੌਰਾਨ ਜੇ ਵੀ ਗੱਲ ਆਈ ਉਹ ਅਸੀਂ